ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਆ। ਇਹ ਵੀਡੀਓ ਧਿਆਨ ਨਾਲ ਦੇਖਿਓ, ਸੁਣਿਓ ਤੇ ਆਪਣੇ ਵਿਚਾਰ ਜ਼ਰੂਰ ਜਾਂਦੇ ਹੋਏ ਦੇ ਕੇ ਜਾਇਓ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਏਅਰ ਇੰਡੀਆ ਦਾ ਉਹ ਪਲੇਨ ਜਿਹੜਾ ਕ੍ਰੈਸ਼ ਹੋ ਗਿਆ ਸੀ। ਤੁਸੀਂ ਸੁਣਿਆ ਤਾਂ ਹੋਣਾ, ਇੱਕ ਦੋ ਮਹੀਨੇ ਪਹਿਲਾਂ ਦੀ ਗੱਲ ਆ, ਜਿਹੜਾ ਇੱਕ ਅਹਿਮਦਾਬਾਦ ਤੋਂ ਪਲੇਨ ਜਾ ਰਿਹਾ ਸੀ ਆਪਣੇ ਲੰਡਨ ਦੇ ਲਈ, ਯੂਕੇ ਜਾ ਰਿਹਾ ਸੀ। ਕਾਫੀ ਪੈਸੇਂਜਰ ਸੀ, ਦੋ ਸੌ ਸੱਠ ਪੈਸੇਂਜਰ ਉਹਦੇ ਵਿੱਚ ਸੀ ਤੇ ਸਾਰਿਆਂ ਦੀ ਮੌਤ ਹੋ ਗਈ। ਤੁਸੀਂ ਸੋਚਦੇ ਹੋਣੇ ਕਿ ਇਹ ਖਬਰ ਤਾਂ ਪੁਰਾਣੀ ਹੋ ਗਈ। ਖਬਰ ਜ਼ਰੂਰ ਪੁਰਾਣੀ ਆ, ਪਰ ਅੱਜ ਕੱਲ ਇਹ ਦੁਬਾਰਾ ਮੁੱਦਾ ਉੱਠਿਆ ਜਾ ਰਿਹਾ ਕਿ ਉਸ ਪਲੇਨ ਦੇ ਵਿੱਚ ਖਰਾਬੀ ਨਹੀਂ ਸੀ, ਖਰਾਬੀ ਸੀ ਪਾਇਲਟ ਦੇ ਵਿੱਚ। ਕੀ ਇਹ ਸਾਰਾ ਇਲਜ਼ਾਮ ਪਾਇਲਟ ਦੇ ਉੱਪਰ ਪਾਇਆ ਜਾ ਰਿਹਾ? ਪਾਇਲਟ ਸੁਮੀਤ ਸਭਰਵਾਲ, ਪਚਵੰਜਾ ਸਾਲ ਦੀ ਉਮਰ, ਵਾਈਫ ਨਾਲ ਕੋਈ ਝਗੜਾ ਚੱਲ ਰਿਹਾ ਤੇ ਅਲੱਗ ਰਹਿ ਰਿਹਾ। ਮਾਂ ਦਾ ਥੋੜੇ ਦਿਨ ਪਹਿਲਾਂ ਅਕਾਲ ਚਲਾਣਾ ਹੋ ਗਿਆ, ਯਾਨੀ ਕਿ ਇਸ ਦੁਨੀਆ ਤੋਂ ਚਲੇ ਗਏ, ਮੌਤ ਹੋ ਗਈ ਸੀ। ਉਸ ਦੇ ਉੱਪਰ ਇਹ ਸਾਰਾ ਇਲਜ਼ਾਮ ਪਾਇਆ ਜਾ ਰਿਹਾ ਕਿਉਂਕਿ ਕਿ ਉਹ ਡਿਪਰੈਸ਼ਨ ਦੇ ਵਿੱਚ ਸੀ, ਉਹਦੀ ਮਾਂ ਦੀ ਮੌਤ ਹੋ ਗਈ ਸੀ, ਘਰ ਵਾਲੀ ਨਾਲ ਕੋਈ ਝਗੜਾ ਕਰਕੇ ਅਲੱਗ ਰਹਿ ਰਿਹਾ ਸੀ ਤੇ ਉਸਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਨਾਲ ਦੋ ਸੌ ਸੱਠ ਬੰਦੇ ਹੋਰ ਲੈ ਗਿਆ। ਕੀ ਤੁਸੀਂ ਇਸ ਗੱਲ ਨੂੰ ਸੱਚ ਮੰਨੋਗੇ? ਮੈਂ ਤਾਂ ਨਹੀਂ ਇਸ ਗੱਲ ਨੂੰ ਸੱਚ ਮੰਨਦਾ। ਚਲੋ ਹੋ ਵੀ ਸਕਦੀ ਹੈ, ਕਿਉਂਕਿ ਆਖਰੀ ਜਿਹੜੀ ਟਾਕ ਹੋਈ ਹੈ ਉਹਨਾਂ ਦੀ, ਕਾਕਪਿਟ ਦੇ ਵਿੱਚ ਰਿਕਾਰਡਿੰਗ ਹੋਈ ਆ, ਉਹ ਵੀ ਇਹ ਸੀ ਕਿ ਦੂਸਰਾ ਪਾਇਲਟ ਕਹਿ ਰਿਹਾ ਵਾ ਕਿ ਤੁਸੀਂ ਦੋਨੋਂ ਫਿਊਲ ਇੰਜਨ ਸਵਿਚ ਆਫ ਕਿਉਂ ਕਰ ਦਿੱਤੇ, ਬੰਦ ਕਿਉਂ ਕਰ ਦਿੱਤੇ? ਕੀ ਇਹ ਸੱਚ ਹੋ ਸਕਦਾ? ਕੀ ਇਹ ਗੱਲ ਬਣਾਈ ਨਹੀਂ ਜਾ ਸਕਦੀ? ਕੀ ਇਹ ਪਲੇਨ ਕੰਪਨੀ ਆਪਣੀ ਰੈਪੂਟੇਸ਼ਨ ਨੂੰ ਸਹੀ ਕਰਨ ਦੇ ਲਈ ਕੀ ਇਹ ਖਬਰ ਝੂਠੀ ਫੈਲਾਈ ਨਹੀਂ ਜਾ ਸਕਦੀ? ਕਿਉਂਕਿ ਉਹ ਤਾਂ ਬੰਦੇ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਆਪਾਂ ਤਾਂ ਲੋਕ ਹੈ। ਕਿ ਉਸ ਕੰਪਨੀ ਦਾ ਕਿੰਨਾ ਸ਼ੇਅਰ ਡਿੱਗਿਆ ਹੋਊਗਾ? ਏਅਰ ਇੰਡੀਆ ਦੇ ਜਹਾਜ਼ 'ਚ ਕੋਈ ਬੈਠਣਾ ਚਾਹੁੰਦਾ ਅੱਜ ਦੇ ਜ਼ਮਾਨੇ ਦੇ ਵਿੱਚ? ਇਹ ਜਵਾਬ ਤੁਸੀਂ ਜ਼ਰੂਰ ਦੱਸਿਓ। ਇਹ ਰੈਪੂਟੇਸ਼ਨ ਸਹੀ ਕਰਨ ਦੇ ਲਈ ਕਿੰਨੀਆਂ ਕੰਪਨੀਆਂ ਨੂੰ ਇਹਨਾਂ ਨੇ ਪੈਸੇ ਦਿੱਤੇ ਹੋਊਗੇ, ਸੋਸ਼ਲ ਮੀਡੀਆ ਨੂੰ ਪੈਸੇ ਦਿੱਤੇ ਹੋਊਗੇ ਕਿ ਸਾਡੀ ਪਲੇਨ ਦੀ ਕੋਈ ਗਲਤੀ ਨਹੀਂ ਸੀ, ਸਾਡੇ ਪਲੇਨ 'ਚ ਕੋਈ ਖਰਾਬੀ ਨਹੀਂ ਸੀ, ਖਰਾਬੀ ਸੀ ਤਾਂ ਪਾਇਲਟ ਦੇ ਵਿੱਚ ਸੀ। ਤੁਹਾਡਾ ਇਸ ਦੇ ਬਾਰੇ ਕੀ ਮੰਨਣਾ ਵਾ, ਜ਼ਰੂਰ ਦੱਸ ਕੇ ਜਾਇਓ, ਕਿਉਂਕਿ ਇੱਕ ਜੋ ਇਸ ਦੁਨੀਆ ਦੇ ਵਿੱਚ ਰਿਹਾ ਹੀ ਨਹੀਂ, ਉਸ ਦੇ ਉੱਪਰ ਆਪਾਂ ਇਲਜ਼ਾਮ ਪਾ ਦੇਣਾ ਕਿ ਸਾਡੇ ਪਲੇਨ 'ਚ ਕੋਈ ਗਲਤੀ ਨਹੀਂ ਸੀ, ਬੰਦਾ ਡਿਪਰੈਸ਼ਨ 'ਚ ਸੀ, ਡਿਪਰੈਸ਼ਨ 'ਚ ਆ ਕੇ ਉਸਨੇ ਇਹ ਕਦਮ ਲਿਆ। ਅਗਰ ਉਹ ਇਹ ਕਦਮ ਚੱਕਣਾ ਹੀ ਹੁੰਦਾ ਤਾਂ ਕੀ ਉਸ ਪਲੇਨ 'ਚ ਆ ਕੇ ਚੱਕਣਾ ਸੀ? ਘਰ ਵੀ ਬੰਦਾ ਲੈ ਸਕਦਾ, ਫਾਹਾ ਲੈ ਸਕਦਾ, ਜ਼ਹਿਰ ਖਾ ਸਕਦਾ। ਸੁਸਾਈਡ ਕਰਨ ਦੇ ਬਹੁਤ ਹੀ ਮਤਲਬ ਕਾਰਨ ਹੋ ਸਕਦੇ ਆ, ਪਰ ਸੁਸਾਈਡ ਕਰਨੀ ਨਹੀਂ ਚਾਹੀਦੀ। ਜ਼ਿੰਦਗੀ ਬਹੁਤ ਅਨਮੋਲ ਆ, ਇਸ ਦੀ ਜਾਂਚ ਹੋਣੀ ਚਾਹੀਦੀ ਆ। ਤੁਸੀਂ ਤੁਹਾਡਾ ਮੰਨਣਾ ਕੀ ਆ, ਕਹਿਣਾ ਕੀ ਆ? ਮੇਰਾ ਮੰਨਣਾ ਇਹ ਆ ਕਿ ਉਸ ਬੰਦੇ ਦੀ ਗਲਤੀ ਨਹੀਂ ਸੀ, ਇਹ ਏਅਰ ਇੰਡੀਆ ਦੇ ਪਲੇਨ ਜਿਹੜਾ ਕ੍ਰੈਸ਼ ਹੋਇਆ, ਕਹਿੰਦੇ ਇਹਦੇ ਵਿੱਚ ਪਹਿਲਾਂ ਵੀ ਕਈ ਖਰਾਬੀਆਂ ਆ ਚੁੱਕੀਆਂ ਸੀ। ਅਗਰ ਤੁਸੀਂ ਡਿਟੇਲ ਨਾਲ ਪੂਰੀ ਵੀਡੀਓ ਚਾਹੁੰਦੇ ਆ ਕਿ ਹਾਂ ਵੀ ਇਹਦੀ ਪੂਰੀ ਜਾਣਕਾਰੀ ਕੱਢ ਕੇ ਲੈ ਕੇ ਆਵਾਂ, ਤਾਂ ਵੀ ਆਪਣੀ ਰਾਏ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਧੰਨਵਾਦ।